ਅੱਜ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਭਾਈ ਗੋਪਾਲਾ ਦੀਵਾਨ ਹਾਲ ਵਿੱਚ ਜਮਹੂਰੀਅਤ ਬਹਾਲ ਦਿਹਾੜਾ ਮਨਾਉਣ ਸਬੰਧੀ ਧਾਰਮਿਕ ਇਕੱਠ ਹੋਇਆ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪੰਜਾਬ ਸਕੱਤਰ ਜਥੇਦਾਰ ਇਮਾਨ ਸਿੰਘ ਮਾਨ ਵਿਸ਼ੇਸ਼ ਰੂਪ ਵਿੱਚ ਸ਼ਾਮਲ ਹੋਏ। ਆਓ ਵਿਖਾਉਂਦੇ ਹਾਂ ਤੁਹਾਨੂੰ Apj news punjab ਦੀ ਖਾਸ ਰਿਪੋਰਟ।
ਬੱਚਿਆਂ ਨੂੰ ਪੜ੍ਹਾਉਣਾ, ਹਸਪੀਟਲ ਦੇਣੇ, ਇਹ ਬਹੁਤ ਵੱਡੀਆਂ ਚੀਜ਼ਾਂ ਵਾ। ਸਾਡੀ ਸਿੱਖ ਕੌਮ ਕਿਉਂ ਦੂਜਿਆਂ ਧਰਮਾਂ ਵੱਲ ਤੁਰੀ ਜਾਂਦੀ?
ਦਿਲਚਸਪੀ ਕਿਹਨੂੰ ਰਹਿ ਜੂਗੀ? ਭਾਰਤ ਦੇਸ਼ ਨੇ ਸਿੱਖਾਂ ਦਾ ਇੱਥੇ ਦੇਸ਼ ਦੀ ਵੰਡ ਤੇ ਮੁਜਰਮ ਪੇਸ਼ਾ ਕੌਮ ਕਹਿ ਕੇ ਜਲੂਸ ਕਢਾਤਾ। ਪੰਜਾਬੀ ਬੋਲੀ ਗੁਰਮੁਖੀ ਲਾਗੂ ਹੀ ਨਹੀਂ ਕੀਤੀ। ਪੰਜਾਬੀ ਬੋਲਦੇ ਸੂਬੇ ਦਾ ਮੋਰਚਾ ਲਾਣਾ ਪਿਆ। ਰਾਈਪੇਰੀਅਨ ਲਾਅ ਦੇ ਬਾਹਰ ਹੋ ਕੇ ਸਾਡੇ ਪਾਣੀ ਰੇਗਿਸਤਾਨ ਰਾਜਸਥਾਨ ਨੂੰ, ਹਰਿਆਣੇ ਨੂੰ, ਦਿੱਲੀ ਨੂੰ ਦੇਤੇ।
ਮਾਰੀਏ ਇੱਕ ਵਾਰ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਬਦਲਾਵ ਕਰੀਏ। ਜੇ ਅਸੀਂ ਸ਼੍ਰੋਮਣੀ ਕਮੇਟੀ ਦੇ ਵਿੱਚ ਬਦਲਾਵ ਕਰਾਂਗੇ ਤੇ ਸਾਡਾ ਆਪਣਾ ਆਪ ਬਦਲਾਵ ਹੋਊਗਾ। ਜੁੜੀ ਰਹੂਗੀ ਔਰ ਸਿੱਖ ਕੌਮ ਹੋਰ ਤਰੱਕੀਆਂ ਕਰਨਗੀਆਂ, ਕਿਉਂਕਿ ਸਾਡੀ ਸਿੱਖ ਕੌਮ ਦੇ ਨਾਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਅੱਜ ਧਾਰਮਿਕ ਇਕੱਠ ਕੀਤਾ, ਕਿਸ ਸੰਬੰਧ ਕੀਤਾ ਗਿਆ?
ਅੱਜ ਜਿਹੜੀ ਸਾਡੀ ਜਮਹੂਰੀਅਤ ਜਾਂ ਚੋਣਾਂ ਦਾ ਸਿਲਸਿਲਾ ਭਾਰਤ ਸਰਕਾਰ, ਪੰਜਾਬ ਸਰਕਾਰ ਨੇ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਬੰਦ ਕੀਤਾ ਹੋਇਆ ਹੈ, ਜਿਸ ਕਰਕੇ ਗੁਰੂ ਘਰ ਤੇ ਸੰਗਤ ਦੇ ਵਿੱਚ ਮੇਲ ਨਹੀਂ ਹੋ ਸਕਿਆ ਹੈਗਾ ਔਰ ਗੁਰੂ ਘਰ 'ਚ ਬਹੁਤ ਕੁੜੱਤਣਾਂ ਤੇ ਅਹ, ਗਲਤੀਆਂ ਹੋਈਆਂ, ਜਿਵੇਂ ਕਿ ਬਰਗਾੜੀ ਦੇ ਵਿੱਚ ਉੱਥੇ ਮਾਫੀਨਾਮੇ ਦਿੱਤੇ ਗਏ ਹੈ, ਉੱਥੇ ਦਾ ਸਰਕਾਰ ਨੇ ਕੋਈ ਇਨਸਾਫ ਨਹੀਂ ਦਿੱਤਾ, ਤਿੰਨ ਸੌ ਅਠਾਈ ਸਰੂਪ ਗਾਇਬ ਹੋ ਗਏ, ਉਹਦਾ ਵਿੱਚ ਕੋਈ ਕੇਸ ਨਹੀਂ ਦਰਜ ਕੀਤਾ। ਇਸ ਤੋਂ ਇਲਾਵਾ ਜਿਹੜਾ ਪੀਟੀਸੀ ਚੈਨਲ ਨੇ ਕਬਜ਼ੇ ਕਰਕੇ ਗੁਰਬਾਣੀ ਦੇ ਕੀਰਤਨ ਦਰਬਾਰ ਦੇ ਪੈਸੇ ਵਸੂਲੇ ਹੈ, ਇਹ ਸਾਰੀਆਂ ਚੀਜ਼ਾਂ ਜੇ ਚੋਣ ਸਮੇਂ ਸਿਰ ਹੁੰਦੇ ਰਹਿੰਦੇ ਤਾਂ ਸਿੱਖ ਆਪਣੇ ਆਪ ਹੱਲ ਕਰਦੇ, ਨਾ ਕਿ ਸਾਨੂੰ ਅ, ਅੱਜ ਧਰਨੇ, ਪ੍ਰੋਟੈਸਟ, ਗੋਲੀਆਂ ਦਾ ਸਾਹਮਣਾ ਕਰਨਾ ਪੈਂਦਾ।
ਇਹ ਸੁਖਬੀਰ ਸਿੰਘ ਬਾਦਲ ਵੱਲੋਂ ਬਹੁਤ ਲੇਟ ਮਾਫੀਨਾਮਾ ਪੇਸ਼ ਕੀਤਾ ਗਿਆ, ਤਾਂ ਕੀ ਕਾਰਨ ਰਿਹਾ?
ਇਹ ਚੋਣ ਨਹੀਂ ਹੋਏ, ਸੰਗਤ ਦਾ ਗੁੱਸਾ, ਸੰਗਤ ਦੀ ਤਬਦੀਲੀ ਦੀ ਭਾਵਨਾ ਇਸ ਸੰਸਥਾ ਦੇ ਵਿੱਚ ਮੂਹਰੇ ਆਉਣ ਨਹੀਂ ਦਿੱਤੀ। ਲਿਫਾਫੇ ਵਿੱਚੋਂ ਇਹਨਾਂ ਨੇ ਜਥੇਦਾਰ ਆਪਣੇ ਹੀ ਕੱਢ ਕੇ ਇਹ ਸਾਰੀਆਂ ਗੱਲਾਂ ਦਬਾ ਕੇ ਰੱਖੀਆਂ। ਭਾਰਤ ਨੇ ਬਹੁਤ ਵੱਡਾ ਨੁਕਸਾਨ ਸਿੱਖਾਂ ਦਾ ਕੀਤਾ ਹੈ, ਜਿਹੜਾ ਕਿ ਸਾਡੇ ਚੋਣ ਨਾ ਕਰਾ ਕੇ ਇਹਨਾਂ ਨੂੰ ਪਾਵਰ ਬਖਸ਼ੀ ਹੈ ਮਹੰਤਾਂ ਨੂੰ।
ਮਾਫੀਨਾਮਾ ਪੇਸ਼ ਕੀਤਾ ਗਿਆ, ਲੱਗਦਾ ਨਹੀਂ ਕਿ ਉਹਨਾਂ ਆਪਣੀ ਗਲਤੀ ਮੰਨੀ ਹੈ ਜੋ ਬੇਅਦਬੀਆਂ ਹੋਈਆਂ ਨੇ?
ਇਹ ਜਿੰਨੀ ਦੇਰ ਅਕਾਲ ਤਖਤ ਸਾਹਿਬ ਜਿਹੜਾ ਇਲਜ਼ਾਮ ਸੁਖਬੀਰ ਤੇ ਲਾਇਆ, ਲਿਖਿਤ ਰੂਪ ਨੂੰ ਸੰਗਤ ਨੂੰ ਨਹੀਂ ਪੇਸ਼ ਕਰਦੇ ਔਰ ਉਸ ਦਾ ਜੋ ਉਹਨਾਂ ਨੇ ਤਨਖਾਹ ਸਜ਼ਾ ਲਾਉਣੀ ਹੈ ਉਹ ਲਿਖਿਤ ਰੂਪ 'ਚ ਨਹੀਂ ਪੇਸ਼ ਕਰਦੇ, ਸਾਡਾ ਰਿਕਾਰਡ ਨਹੀਂ ਬਣਨਾ, ਅੱਗੇ ਤੋਂ ਲੀਡਰਾਂ ਨੂੰ ਇੱਕ ਸਟੈਂਡਰਡ ਬਣਾ ਕੇ ਨਹੀਂ ਮਿਲਣਾ ਹੈਗਾ। ਸੋ ਅਕਾਲ ਤਖਤ ਸਾਹਿਬ ਆਪਣਾ ਜਿਹੜਾ ਫੈਸਲਾ ਹੁਕਮਨਾਮਾ ਹੈ ਉਹ ਕਿਸ ਵਜ੍ਹਾ ਕਰਕੇ ਉਸ ਨੂੰ ਦੋਸ਼ੀ ਠਹਿਰਾਇਆ ਔਰ ਉਹਦੀ ਸਜ਼ਾ ਕਿਉਂ ਤੇ ਕਿਸ ਕਾਰਨ ਦਿੱਤੀ ਗਈ ਹੈ, ਜੇ ਮਿਸਾਲ ਖੜੀ ਕਰਕੇ ਇੱਕ ਰਿਕਾਰਡ ਸਿੱਖ ਕੌਮ ਨੂੰ ਦੇ ਦੇਣ ਤਾਂ ਅੱਗੇ ਤੋਂ ਮੇਰੇ ਵਰਗੇ ਇਹੋ ਜਿਹੀਆਂ ਗਲਤੀਆਂ ਕਰਨ ਤੋਂ ਪਰਹੇਜ਼ ਕਰਨ। ਪਰ ਜੇ ਇਹ ਗੁਪਤ ਰੂਪ 'ਚ ਹੀ ਮਾਫੀ ਮੰਗੀ, ਮਾਫੀ ਦਿੱਤੀ, ਇਹ ਨਹੀਂ ਪਤਾ ਕਿਸ ਚੀਜ਼ ਦੀ, ਇਹ ਨਹੀਂ ਪਤਾ ਕਿ ਕੀ ਉਹਨੂੰ ਦੋਸ਼ ਲਾਇਆ ਤੇ ਕੀ ਉਹਨੂੰ ਸਜ਼ਾ ਲੱਗੀ, ਤਾਂ ਇਹ ਕੋਈ ਮਿਸਾਲ ਖੜੀ ਨਹੀਂ ਰਹਿਣੀ।
ਪੰਦਰਾਂ ਸਤੰਬਰ ਨੂੰ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਪੰਦਰਾਂ ਸਤੰਬਰ ਨੂੰ ਯੂਨਾਈਟਿਡ ਨੇਸ਼ਨਸ ਨੇ ਇੰਟਰਨੈਸ਼ਨਲ ਡੇ ਆਫ ਡੈਮੋਕ੍ਰੇਸੀ ਜਮਹੂਰੀਅਤ ਦਾ ਦਿੱਤਾ ਹੈਗਾ। ਭਾਰਤ ਆਪਣੇ ਆਪ ਨੂੰ ਸਭ ਤੋਂ ਵੱਡੀ ਜਮਹੂਰੀਅਤ ਪਸੰਦ ਥਾਂ ਦੱਸਦਾ ਹੈ, ਪਰ ਭਾਰਤ ਨੇ ਸਾਡਾ ਧਰਮ ਤਬਦੀਲ ਕਰਤਾ, ਧਾਰਾ ਪੱਚੀ ਦੇ ਵਿੱਚ ਸਾਨੂੰ ਹਿੰਦੂ ਧਰਮ 'ਚ ਰਲਾਤਾ। ਉਸ ਤੋਂ ਉਪਰੰਤ ਜਿਹੜੀ ਸਾਡੀ ਜਮਹੂਰੀਅਤ ਜਾਂ ਚੋਣਾਂ ਦਾ ਸਿਸਟਮ ਉੱਨੀ ਸੌ ਪੱਚੀ ਸੇ ਚੱਲਿਆ ਸੀਗਾ, ਉਹ ਸੰਤਾਲੀ ਤੋਂ ਬਾਅਦ ਸਿਰਫ ਅੱਠ ਵਾਰੀ ਸਾਡੇ ਚੋਣ ਹੋਏ ਹੈ। ਭਾਰਤ ਦੀ ਅੱਜ ਬਵੰਜਾ ਤੋਂ ਹੁੰਦੇ ਹੋਏ ਲੋਕ ਸਭਾ ਅਠਾਰਵੀਂ ਬੈਠ ਰਹੀ ਹੈ। ਜਦ ਚੋਣ ਨਹੀਂ ਕਰਨੇ, ਲੋਕੀ ਅਵੇਸਲੇ ਹੋ ਜਾਂਦੇ ਹੈ, ਉਹ ਗੁਰੂ ਘਰ ਨਾਲ ਜੁੜਦੇ ਨਹੀਂ ਹੈਗੇ, ਉਹਨਾਂ ਦੀ ਲਗਨ ਨਹੀਂ ਰਹਿੰਦੀ, ਨੌਜਵਾਨ ਗੁਰੂ ਘਰ ਚਲਾਉਣੇ ਨਹੀਂ ਸਿੱਖਦੇ ਹੈਗੇ। ਇਹ ਇੱਕ ਸਾਜ਼ਿਸ਼ ਹੈ ਜਿਸ ਅਧੀਨ ਸਿੱਖਾਂ ਦਾ ਧਰਮ ਖਤਮ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ, ਜਿਵੇਂ ਕਿ ਹਰਿਮੰਦਰ ਸਾਹਿਬ ਤੇ ਹਮਲੇ ਕਰਕੇ, ਚੁਰਾਸੀ 'ਚ ਸਾਡਾ ਘੱਲੂਘਾਰਾ ਕਰਕੇ ਇਹ ਲਗਾਤਾਰ ਭਾਰਤ ਸਾਨੂੰ ਖਤਮ ਕਰਨ ਦਾ ਯਤਨ ਕਰ ਰਿਹਾ। ਮਿਹਰਬਾਨੀ।